ਅੱਜ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਮੇਰੀ ਬੜੀ ਤਾਰੀਫ ਕਰਨਗੇ, ਮੇਰੀ ਵਾਹ ਵਾਹ ਹੋਵੇਗੀ ਸਾਰਿਆਂ ਸਿੱਖਾਂ ਦੇ ਵਿੱਚ, ਭਰੇ ਦਰਬਾਰ ਦੇ ਵਿੱਚ। ਤੇ ਸਾਧ ਸੰਗਤ ਜੀ, ਜਿਵੇਂ ਗੁਰੂ ਦਰਬਾਰ ਸਜਿਆ ਹੋਇਆ, ਸਾਰੀਆਂ ਸੰਗਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਸ਼ਮੇਸ਼ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰ ਕਰ ਰਹੀਆਂ ਨੇ, ਵੱਖਰੀਆਂ ਵੱਖਰੀਆਂ ਭੇਟਾਵਾਂ ਗੁਰੂ ਕੇ ਸਿੱਖ ਅਰਪਣ ਕਰਦੇ ਨੇ। ਤੇ ਜਦ ਵਾਰੀ ਆਈ ਭਾਈ ਲਾਲ ਸਿੰਘ ਦੀ, ਤੇ ਸਾਧ ਸੰਗਤ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇਹਨੇ ਵੀ ਜਾ ਕੇ ਢਾਲ ਰੱਖੀ, ਨਮਸਕਾਰ ਕੀਤੀ। ਤੇ ਖਿਆਲ ਕਰਨਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਇਹਦੀ ਢਾਲ ਵੱਲ ਵੇਖਿਆ ਤੱਕ ਹੀ ਨਹੀਂ, ਇਹਦੇ ਵੱਲ ਵੇਖਿਆ ਨਹੀਂ, ਨਜ਼ਰ ਹੀ ਨਹੀਂ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਇਹਦੇ ਵੱਲ ਕੀਤੀ। ਲਾਲ ਸਿੰਘ ਫਿਕਰਾਂ ਵਿੱਚ ਪੈ ਗਿਆ ਵੀ ਇਹ ਕੀ ਹੋ ਗਿਆ, ਮੈਂ ਤਾਂ ਢਾਲ ਬੜੀ ਕੀਮਤੀ ਬਣਾਈ, ਬੜੀ ਚੰਗੀ ਢਾਲ ਤਿਆਰ ਕੀਤੀ, ਗੋਲੀ ਵੀ ਇਸ ਢਾਲ ਵਿੱਚੋਂ ਪਾਰ ਨਹੀਂ ਹੋ ਸਕਦੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਮੇਰੀ ਢਾਲ ਵੇਖੀ ਨਹੀਂ। ਨਮਸਕਾਰ ਕਰਨ ਤੋਂ ਬਾਅਦ ਸੰਗਤ ਵਿੱਚ ਜਾ ਕੇ ਭਾਈ ਲਾਲ ਸਿੰਘ ਬਹਿ ਗਿਆ ਹੈ ਤੇ ਕੁਝ ਦੇਰ ਉਡੀਕਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਜ਼ਰੂਰ ਮੇਰੀ ਢਾਲ ਦੇ ਵੱਲ ਵੇਖਣਗੇ, ਤੱਕਣਗੇ ਤੇ ਮੇਰੀ ਪ੍ਰਸ਼ੰਸਾ ਕਰਨਗੇ, ਮੈਨੂੰ ਬੁਲਾਉਣਗੇ। ਪਰ ਐਸਾ ਕੁਝ ਨਾ ਹੋਇਆ ਸਾਧ ਸੰਗਤ। ਫਿਰ ਥੋੜੀ ਦੇਰ ਬਾਅਦ ਮੌਕਾ ਸਾਂਭਿਆ, ਉੱਠਿਆ, ਉਹ ਢਾਲ ਚੁੱਕ ਕੇ ਤੇ ਫਿਰ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਚੰਗੀ ਤਰ੍ਹਾਂ ਸੁਹਾ ਕੇ ਨੇੜੇ ਕਰਕੇ ਰੱਖ ਦਿੱਤੀ ਕਿ ਗੁਰੂ ਮਹਾਰਾਜ ਪਾਤਸ਼ਾਹ ਜੀ ਨੂੰ ਪਤਾ ਲੱਗ ਜੇ ਵੀ ਲਾਲ ਸਿੰਘ ਲੈ ਕੇ ਆਇਆ ਕੁਛ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਦੂਜੀ ਵੇਰਾਂ ਜਦੋਂ ਉਹਨੂੰ ਢਾਲ ਰੱਖਦਿਆਂ ਵੇਖਿਆ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਪੁੱਛ ਲਿਆ ਵੀ ਲਾਲ ਸਿਆਂ ਕੀ ਲੈ ਕੇ ਆਇਆ? ਹੁਣ ਅੰਦਰੋਂ ਇੱਕਦਮ ਖਿੜ ਗਿਆ ਕਿ ਮੇਰੀ ਵਾਰੀ ਆ ਗਈ, ਹੁਣ ਹੁਣ ਮੇਰੀ ਤਾਰੀਫ ਹੋਵੇਗੀ, ਮੇਰੀ ਸ਼ੋਭਾ ਹੋਵੇਗੀ। ਬੜਾ ਸਾਧ ਸੰਗਤ ਮਨ ਦੇ ਅੰਦਰ ਇਸ ਗੱਲ ਦਾ ਚਾਅ ਹੁੰਦਾ ਹਰ ਇੱਕ ਬੰਦੇ ਦੇ ਕਿ ਮੇਰੀ ਚਰਚਾ ਹੋਵੇ, ਮੇਰੀ ਸ਼ੋਭਾ ਹੋਵੇ, ਮੇਰੀ ਪ੍ਰਸ਼ੰਸਾ ਕਿਤੇ ਇੱਕ ਦੋ ਬੋਲਾਂ ਦੇ ਵਿੱਚ ਜ਼ਰੂਰ ਕਰ ਦੇਣ ਇਹ ਲੋਕ ਤੇ ਫੇਰ ਗੱਲ ਬਣੇਗੀ। ਛਾਤੀ ਚੌੜੀ ਹੋ ਜਾਂਦੀ ਹੈ ਬੰਦੇ ਦੀ ਆਪਣੀ ਪ੍ਰਸ਼ੰਸਾ, ਆਪਣੀ ਸ਼ੋਭਾ ਸੁਣ ਕੇ ਸਾਧ ਸੰਗਤ। ਪਰ ਸਤਿਗੁਰੂ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ ਨੇ, ਨਾਨਕ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ। ਕਹਿੰਦੇ ਦੁਨੀਆ ਦੀਆਂ ਇਹ ਵਡਿਆਈਆਂ ਖੁਸ਼ਾਮਦੀਆਂ ਵੀ ਕੀ ਇਹ ਲੋਕ ਤੇਰੀ ਵਾਹ ਵਾਹ ਕਰਦੇ ਹੋਣ, ਇਹਨਾਂ ਨੂੰ ਅੱਗ ਨਾਲ ਸਾੜ ਕੇ ਸੁਆਹ ਕਰਦੇ। ਇਨੀ ਜਲੀ ਨਾਮ ਵਿਸਾਰਿਆ ਇੱਕ ਨਾ ਚਲੀਆ ਨਾਲ। ਸੰਸਾਰ ਦੀ ਇਹ ਖੁਸ਼ਾਮਦੀ, ਦੁਨੀਆ ਦੀ ਇਹ ਕੀਤੀ ਹੋਈ ਵਾਹ ਵਾਹ ਤੇਰੇ ਨਾਲ ਨਹੀਂ ਜਾਣ ਵਾਲੀ।
ਅਸਲ ਦੇ ਵਿੱਚ ਬਾਤ ਉਸ ਦਿਨ ਬਣਨੀ ਹੈ ਜਦੋਂ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਦਰ ਤੋਂ ਤੈਨੂੰ ਵਡਿਆਈ ਪ੍ਰਾਪਤ ਹੋਈ, ਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਤੈਨੂੰ ਮਾਣ ਬਖਸ਼ਿਸ਼ ਕੀਤਾ, ਤੇ ਸਾਧ ਸੰਗਤ ਬਾਤ ਉਸ ਦਿਨ ਬਣੇਗੀ। ਹੁਣ ਬੰਦਾ ਬੜਾ ਖੁਸ਼ ਹੁੰਦਾ ਜਦੋਂ ਸ਼ੋਭਾ ਹੋਵੇ। ਹੁਣ ਲਾਲ ਸਿੰਘ ਅੰਦਰੋਂ ਅੰਦਰ ਖੁਸ਼ ਹੋ ਗਿਆ ਵੀ ਹੁਣ ਮੇਰੀ ਵਾਰੀ ਆ ਗਈ ਹੈ ਸਾਧ ਸੰਗਤ। ਸਤਿਗੁਰੂ ਜੀ ਪੁੱਛਦੇ, ਲਾਲ ਸਿਆਂ ਕੀ ਲੈ ਕੇ ਆਇਆ? ਕਹਿਣ ਲੱਗਾ, ਜੀ ਸਤਿਗੁਰੂ ਪਾਤਸ਼ਾਹ ਬੜੀ ਸੋਹਣੀ ਮੈਂ ਢਾਲ ਤਿਆਰ ਕੀਤੀ ਹੈ। ਤੁਹਾਨੂੰ ਤਾਂ ਪਤਾ ਹੀ ਹੈ ਕਿ ਗੁਰੂ ਮਹਾਰਾਜ ਮੈਂ ਬੜੇ ਸੋਹਣੇ ਸ਼ਸਤਰ ਹਥਿਆਰ ਤਿਆਰ ਕਰਦਾ। ਇਸ ਵਾਰ ਵੀ ਮੈਂ ਗੈਂਡੇ ਦੀ ਖਲ ਦੀ ਬੜੀ ਮਜ਼ਬੂਤ ਢਾਲ ਬਣਾਈ ਹੈ। ਗੁਰੂ ਮਹਾਰਾਜ ਪਾਤਸ਼ਾਹ ਜੀ ਇਸ ਵਾਰ ਇਹ ਢਾਲ ਨੂੰ ਨਿਹਾਰੋ ਤਾਂ ਸਹੀ ਇੱਕ ਵਾਰ। ਸਤਿਗੁਰੂ ਜੀ ਵੇਖੋ ਤਾਂ ਸਹੀ ਇਹ ਢਾਲ ਕੈਸੀ ਮਜ਼ਬੂਤ ਬਣਾਈ ਹੈ ਕਿ ਕੋਈ ਗੋਲੀ ਵੀ ਇਸ ਢਾਲ ਵਿੱਚੋਂ ਪਾਰ ਨਹੀਂ ਹੋ ਸਕਦੀ, ਕਿਉਂਕਿ ਇਹ ਲਾਲ ਸਿੰਘ ਦਾ ਦਾਅਵਾ ਹੈ। ਇਹ ਲਾਲ ਸਿੰਘ ਨੇ ਢਾਲ ਹੀ ਐਸੀ ਤਿਆਰ ਕੀਤੀ ਹੈ। ਹੁਣ ਸਾਧ ਸੰਗਤ ਜਦੋਂ ਬੰਦਾ ਇਸ ਢੰਗ ਨਾਲ ਮੈਂ ਮੈਂ ਕਰਨ ਲੱਗ ਪਏ, ਹਉ ਹਉ ਕਰਨ ਲੱਗ ਪਏ, ਆਪਣੀ ਹੀ ਪ੍ਰਸ਼ੰਸਾ ਐਸੇ ਸਤਿਗੁਰੂ ਦੀਨ ਦਿਆਲ ਦੇ ਸਾਹਮਣੇ, ਜੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਸਾਹਮਣੇ ਤੇ ਸਾਡੀ ਸਾਧ ਸੰਗਤ ਕਿਸੇ ਤਰ੍ਹਾਂ ਦੀ ਔਕਾਤ ਹੀ ਨਹੀਂ। ਮੈਂ ਕਵਾਂ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਮੇਰੇ ਸਤਿਗੁਰੂ ਤੂੰ ਤਾਂ ਗੁਣਾਂ ਦਾ ਖਜ਼ਾਨਾ ਹੈ, ਤੇ ਸਾਡੇ ਵਰਗੇ ਬੰਦੇ ਤਾਂ ਸਾਧ ਸੰਗਤ ਹੈ ਹੀ ਔਗਣਾਂ ਦੇ ਨਾਲ ਭਰੇ ਹੋਏ। ਹੁਣ ਲਾਲ ਸਿੰਘ ਆਪਣੀ ਵਾਹ ਵਾਹ ਕਰਾਉਣ ਵਾਸਤੇ ਕਹਿੰਦਾ, ਜੀ ਸਤਿਗੁਰੂ ਜੀ ਐਸੀ ਢਾਲ ਤਿਆਰ ਕੀਤੀ ਹੈ ਕਿ ਦੁਨੀਆ ਦੀ ਕੋਈ ਵੀ ਬੰਦੂਕ ਦੀ ਗੋਲੀ ਇਸ ਢਾਲ ਨੂੰ ਚੀਰ ਕੇ ਪਾਰ ਨਹੀਂ ਲੰਘ ਸਕਦੀ। ਇਹ ਲਾਲ ਸਿੰਘ ਨੇ ਬਣਾਈ ਹੈ। ਉਹਨੇ ਜਦੋਂ ਦੋ ਤਿੰਨ ਵਾਰ ਆਪਣਾ ਨਾਮ ਲੈ ਕੇ ਸਾਧ ਸੰਗਤ ਸਾਰੇ ਦਰਬਾਰ ਦੇ ਵਿੱਚ ਜਿਵੇਂ ਸੁਣਾਉਣ ਦੀ ਕੋਸ਼ਿਸ਼ ਕੀਤੀ ਨਾ, ਤੇ ਗੁਰੂ ਮਹਾਰਾਜ ਪਾਤਸ਼ਾਹ ਜੀ ਜਾਣਗੇ ਵੀ ਮਨ ਵਿੱਚ ਕੀ ਹੈ, ਹੰਕਾਰ ਬੋਲਦਾ ਹੈ, ਮੈਂ ਬੋਲਦੀ ਹੈ। ਸਾਹਿਬ ਕਹਿੰਦੇ ਕੋਈ ਗੱਲ ਨਹੀਂ ਲਾਲ ਸਿਆਂ, ਜੇ ਢਾਲ ਬਣਾਈ ਹੈ, ਮਜ਼ਬੂਤ ਹੈ, ਦਾਅਵਾ ਕਰਦਾ ਹੈ ਕਿ ਕੋਈ ਗੋਲੀ ਪਾਰ ਨਹੀਂ ਲੰਘ ਸਕਦੀ, ਤੇ ਇਸ ਤਰ੍ਹਾਂ ਕਰੀਂ ਕੱਲ੍ਹ ਨੂੰ ਦਰਬਾਰ ਵਿੱਚ ਲੈ ਕੇ ਆ ਜਾਈਂ, ਆਪਾਂ ਬੰਦੂਕ ਦਾ ਨਿਸ਼ਾਨਾ ਪਰਖ ਕੇ ਵੇਖ ਲਾਂਗੇ। ਜਾਂਦਿਆਂ ਫਿਰ ਕਹਿ ਗਿਆ, ਕਹਿੰਦਾ ਸਤਿਗੁਰੂ ਜੀ ਜ਼ਰੂਰ ਕੱਲ੍ਹ ਨੂੰ ਮੈਂ ਲੈ ਆਵਾਂਗਾ। ਸਾਹਿਬ ਕਹਿੰਦੇ ਆਪ ਫੜ ਕੇ ਢਾਲ ਖੜ ਜਾਈਂ ਤੇ ਅਸੀਂ ਬੰਦੂਕ ਚਲਾਵਾਂਗੇ, ਵੇਖਾਂਗੇ ਗੋਲੀ ਪਾਰ ਹੁੰਦੀ ਹੈ ਕਿ ਨਹੀਂ ਹੁੰਦੀ। ਜਾਂਦੀ ਵੇਰ ਫਿਰ ਕਹਿ ਗਿਆ, ਕਹਿੰਦਾ ਸਤਿਗੁਰੂ ਮਹਾਰਾਜ ਇਹ ਲਾਲ ਸਿੰਘ ਨੇ ਬਣਾਈ ਹੈ ਤੇ ਦਾਅਵੇ ਨਾਲ ਕਹਿਣਾ ਜੀ ਇਹਦੇ ਵਿੱਚੋਂ ਗੋਲੀ ਪਾਰ ਨਹੀਂ ਲੰਘ ਸਕਦੀ, ਐਸੀ ਮਜ਼ਬੂਤ ਢਾਲ ਬਣਾਈ ਹੈ।
ਹੁਣ ਚਲਾ ਗਿਆ ਘਰ। ਘਰ ਵਾਲੀ ਨੂੰ ਜਾ ਕੇ ਕਹਿੰਦਾ, ਭਾਗਵਾਨੇ, ਅਜੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੀ ਇੰਨੀ ਆਯੂ ਨਹੀਂ, ਇੰਨੀ ਉਮਰਾਂ ਨਹੀਂ ਕਿ ਲਾਲ ਸਿੰਘ ਦੀ ਕਾਰੀਗਰੀ ਨੂੰ ਉਹ ਜਾਣਦੇ ਹੋਣ, ਕਿ ਲਾਲ ਸਿੰਘ ਹਥਿਆਰ ਕਿਹੋ ਜਿਹੇ ਬਣਾਉਂਦਾ, ਸ਼ਸਤਰ ਕਿਹੋ ਜਿਹੇ ਬਣਾਉਂਦਾ। ਘਰ ਵਾਲੀ ਪੁੱਛਦੀ, ਕੀ ਹੋਇਆ ਜੀ? ਕਹਿਣ ਲੱਗਾ, ਢਾਲ ਬਣਾ ਕੇ ਲੈ ਕੇ ਗਿਆ ਸਾਂ ਤੇ ਸਤਿਗੁਰੂ ਪਾਤਸ਼ਾਹ ਜੀ ਨੂੰ ਮੈਂ ਕਿਹਾ ਵਾਰ-ਵਾਰ ਕਿ ਐਸੀ ਮਜ਼ਬੂਤ ਢਾਲ ਹੈ, ਇਹਦੇ ਵਿੱਚੋਂ ਗੋਲੀ ਨਹੀਂ ਪਾਰ ਹੋ ਸਕਦੀ, ਐਸੀ ਇਹ ਢਾਲ ਮੈਂ ਬਣਾਈ ਹੈ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਕੱਲ੍ਹ ਨੂੰ ਆਵੀਂ, ਆਪਾਂ ਗੋਲੀ ਪਰਖ ਕੇ ਵੇਖ ਲਵਾਂਗੇ, ਗੋਲੀ ਚਲਾ ਕੇ ਵੇਖ ਲਵਾਂਗੇ ਕਿ ਢਾਲ ਮਜ਼ਬੂਤ ਹੈ ਕਿ ਨਹੀਂ। ਸਾਧ ਸੰਗਤ, ਜਦੋਂ ਇੰਨੀ ਗੱਲ ਆਖੀ ਨਾ ਉਹਨੇ, ਹੰਕਾਰ ਸੀ ਬੋਲਦਾ, ਤੇ ਘਰ ਵਾਲੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕਹਿੰਦੀ, ਅੱਛਾ, ਤੁਸੀਂ ਸੱਚਮੁੱਚ ਇੰਨੀ ਗੱਲ ਕਹੇ ਹੋ? ਕਦੇ ਤੁਹਾਡੇ ਮਨ ਦੇ ਵਿੱਚ, ਖਿਆਲ ਵਿੱਚ ਇਹ ਨਹੀਂ ਆਇਆ ਕਿ ਜਿਸ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਇਹ ਬਚਨ ਕਹੇ ਨੇ, ਉਹ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਕਿਸ ਅਜ਼ਮਤ ਦਾ ਮਾਲਕ ਹੈ? ਮੇਰੇ ਪਾਤਸ਼ਾਹ ਚਾਹਣ ਤੇ ਲਾਲ ਸਿਆਂ, ਮੇਰੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਤਾਂ ਐਸੇ ਨੇ ਜਿਹੜੇ ਮੱਛਰਾਂ ਦੇ ਕੋਲੋਂ ਵੀ ਪਰਬਤ ਪਹਾੜ ਤੜਾ ਦਿੰਦੇ ਆ। ਮਸਕੰ ਭਗਨੰਤ ਸੈਲੰ ਕਰਦਮੰ ਤਰੰਤ ਪਪੀਲ ਕਹਿ। ਮੱਛਰ ਜਦੋਂ ਸਾਧ ਸੰਗਤ ਗੁਰੂ ਦੀ ਕਿਰਪਾ ਪ੍ਰਾਪਤ ਕਰ ਲਏ, ਰਹਿਮਤ ਪ੍ਰਾਪਤ ਕਰ ਲਏ ਪ੍ਰਮਾਤਮਾ ਦੀ, ਉਹ ਵੀ ਪਰਬਤਾਂ ਪਹਾੜਾਂ ਨੂੰ ਤੋੜਨ ਦੇ ਸਮਰੱਥ ਹੋ ਜਾਂਦਾ ਹੈ। ਗੁਰੂ ਦੀ ਕਿਰਪਾ ਹੋ ਜਾਏ ਤੇ ਪਿੰਗਲਾ ਵੀ ਸਮੁੰਦਰ ਨੂੰ ਪਾਰ ਕਰ ਸਕਦਾ ਹੈ। ਸਾਧ ਸੰਗਤ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਦੀ ਇਹ ਕਿਰਪਾ ਹੈ, ਇਹ ਤਾਕਤ ਹੈ। ਤੇ ਸਾਧ ਸੰਗਤ, ਜਦੋਂ ਘਰ ਵਾਲੀ ਨੇ ਇਹ ਗੱਲ ਆਖੀ ਨਾ, ਕਹਿੰਦੀ ਤੂੰ ਤਾਂ ਸਮਝਿਆ ਹੀ ਨਹੀਂ ਗੁਰੂ ਦੀ ਤਾਕਤ ਨੂੰ, ਬੜੀ ਵੱਡੀ ਗਲਤੀ ਕਰ ਲਈ ਤੁਸਾਂ। ਸਤਿਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੇ ਸਾਹਮਣੇ ਹੀ, ਪਾਤਸ਼ਾਹ ਜੀ ਦੇ ਹੀ ਸਨਮੁਖ ਹੋ ਕੇ ਤੁਸੀਂ ਉਹਨਾਂ ਨੂੰ ਇਹ ਗੱਲ ਕਹਿ ਕੇ ਆ ਗਏ ਹੋ ਕਿ ਗੱਲ ਨੂੰ ਗੋਲੀ ਪਰਖ ਕੇ ਵੇਖ ਲਿਓ, ਢਾਲ ਬੜੀ ਮਜ਼ਬੂਤ ਹੈ, ਲਾਲ ਸਿੰਘ ਨੇ ਬਣਾਈ ਹੈ। ਹੁਣ ਜਦੋਂ ਗੱਲ ਪੱਲੇ ਪਈ ਨਾ ਤੇ ਕੰਬ ਗਿਆ ਕਿ ਹੁਣ ਕੀ ਕਰੀਏ, ਮੈਂ ਤਾਂ ਕਹਿ ਆਇਆ ਪਰ ਭਰੇ ਦਰਬਾਰ ਦੇ ਵਿੱਚ ਵੀ ਆਵਾਂਗਾ ਕੱਲ੍ਹ ਨੂੰ। ਹੁਣ ਮਨ ਹੀ ਮਨ ਸੋਚਦਾ, ਫਿਕਰ ਹੋ ਗਈ। ਤੇ ਸਾਧ ਸੰਗਤ ਪੰਜ ਸਿੰਘਾਂ ਨੂੰ ਬੁਲਾਇਆ, ਪੰਜ ਗੁਰਸਿੱਖਾਂ ਨੂੰ ਬੁਲਾ ਕੇ ਹੁਣ ਪ੍ਰਸ਼ਾਦਾ ਤਿਆਰ ਕੀਤਾ ਘਰ ਵਿੱਚ। ਉਹਨਾਂ ਕੋਲੋਂ ਅਰਦਾਸ ਬੇਨਤੀ ਕਰਾਈ ਪ੍ਰਸ਼ਾਦਾ ਛਕਾਉਣ ਤੋਂ ਬਾਅਦ ਕਿ ਕਲਗੀਧਰ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਕਰ ਦਿਓ ਕਿ ਸਤਿਗੁਰੂ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੀ ਲਾਜ ਰੱਖ ਲਿਓ, ਕੱਲ੍ਹ ਨੂੰ ਮੇਰੀ ਇੱਜ਼ਤ ਰੱਖ ਲਿਓ ਦਰਬਾਰ ਦੇ ਵਿੱਚ, ਕਿਰਪਾ ਕਰ ਦਿਓ ਜੀ ਕਿ ਮੇਰੇ ਕੋਲੋਂ ਗਲਤੀ ਹੋ ਗਈ ਜੋ ਮੈਂ ਬੋਲ ਕੇ ਆਇਆ।
ਤੇ ਸਾਧ ਸੰਗਤ ਅਰਦਾਸ ਕੀਤੀ ਗਈ। ਹੁਣ ਅਗਲੇ ਦਿਨ ਸਮਾਂ ਜਿਹੜਾ ਨਿਯਤ ਕੀਤਾ ਸੀ ਤੇ ਭਾਈ ਲਾਲ ਸਿੰਘ ਢਾਲ ਲੈ ਕੇ ਪਹੁੰਚ ਗਿਆ ਗੁਰੂ ਦਰਬਾਰ ਦੇ ਵਿੱਚ। ਢਾਲ ਫੜ ਕੇ ਖੜਾ ਹੋ ਗਿਆ, ਪਰ ਹੁਣ ਪੈਰਾਂ ਦੇ ਵਿੱਚ, ਲੱਤਾਂ ਵਿੱਚ ਇੰਨੀ ਹਿੰਮਤ ਨਹੀਂ ਕਿ ਖੜ ਜਾਵਾਂ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਆਲਮ ਸਿੰਘ ਜੀ, ਲਿਆਓ ਬੰਦੂਕ ਤੇ ਚਲਾਓ ਗੋਲੀ ਇਸ ਢਾਲ ਦੇ ਉੱਪਰ। ਸਾਧ ਸੰਗਤ ਸਾਖੀਕਾਰ ਲਿਖਦੇ ਨੇ, ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ, ਕਹਿੰਦੇ ਕਿ ਦੋ ਵਾਰ ਭਾਈ ਆਲਮ ਸਿੰਘ ਨੇ ਗੋਲੀ ਚਲਾਈ ਤੇ ਸੱਚਮੁੱਚ ਉਸ ਢਾਲ ਦੇ ਵਿੱਚੋਂ ਗੋਲੀ ਪਾਰ ਨਹੀਂ ਲੰਘੀ। ਉਹ ਢਾਲ ਐਸੀ ਮਜ਼ਬੂਤ ਸੀ। ਪਰ ਇਸ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਭਾਈ ਆਲਮ ਸਿੰਘ, ਲਿਆ ਮੈਨੂੰ ਫੜਾ ਬੰਦੂਕ, ਅਸੀਂ ਗੋਲੀ ਚਲਾ ਕੇ ਵੇਖਦੇ ਹਾਂ, ਵੇਖਦੇ ਹਾਂ ਕਿ ਢਾਲ ਵਿੱਚੋਂ ਗੋਲੀ ਪਾਰ ਲੰਘਦੀ ਹੈ ਕਿ ਨਹੀਂ ਲੰਘਦੀ। ਹੁਣ ਸਾਧ ਸੰਗਤ ਖਿਆਲ ਕਰਿਓ, ਹੋ ਸਕਦਾ ਪਹਿਲਾਂ ਤੱਕ ਭਾਈ ਲਾਲ ਸਿੰਘ ਬੜਾ ਖੁਸ਼ ਹੁੰਦਾ ਹੋਵੇ ਮਨ ਹੀ ਮਨ ਕਿ ਮੇਰੀ ਤਾਂ ਅਰਦਾਸ ਪੂਰੀ ਹੋ ਗਈ, ਪਰ ਜਦੋਂ ਵੇਖਿਆ ਕਿ ਕਲਗੀਧਰ ਮਹਾਰਾਜ ਪਾਤਸ਼ਾਹ ਜੀ ਨੇ ਆਪਣੇ ਪਾਵਨ ਹਸਤ ਕਮਲਾਂ ਵਿੱਚ ਹੁਣ ਬੰਦੂਕ ਫੜ ਲਈ ਹੈ, ਹੁਣ ਗੋਲੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥਾਂ ਰਾਹੀਂ ਚੱਲਣੀ ਹੈ, ਤੇ ਸਾਧ ਸੰਗਤ ਹੁਣ ਲੱਤਾਂ ਕੰਬਣ ਲੱਗ ਪਈਆਂ, ਕਿਵੇਂ ਖੜਾ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਨਿਸ਼ਾਨਾ ਬਣਾਉਂਦੇ ਨੇ ਉਸ ਢਾਲ ਵੱਲ, ਸਾਰੀਆਂ ਸੰਗਤਾਂ, ਸਾਰਾ ਦਰਬਾਰ ਇਸ ਦ੍ਰਿਸ਼ ਨੂੰ ਵੇਖ ਰਿਹਾ ਸਾਧ ਸੰਗਤ। ਤੇ ਸੱਚਮੁੱਚ ਉਸ ਵਕਤ ਕਦੀ ਸੰਗਤ ਦੀ ਅਰਦਾਸ, ਕਦੀ ਦਸਾਂ ਪਾਤਸ਼ਾਹੀਆਂ ਦਾ ਸਰੂਪ ਉਸ ਢਾਲ ਦੇ ਸਾਹਮਣੇ ਖੜਾ ਨਜ਼ਰ ਆਉਂਦਾ ਹੈ, ਕਦੀ ਧੰਨ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦਾ ਹੱਥ ਨਜ਼ਰ ਆਉਂਦਾ ਹੈ। ਭਾਵ ਕਿ ਸਤਿਗੁਰੂ ਮਹਾਰਾਜ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਆਪਣੇ ਗੁਰਸਿੱਖ ਦੇ ਉੱਪਰ ਵੀ ਇਹ ਕਿਰਪਾ ਕਰ ਦਿੱਤੀ ਨਾਲ ਕਿ ਜੇਕਰ ਤੂੰ ਅਰਦਾਸ ਕੀਤੀ ਹੈ, ਤੇਰੀ ਵੀ ਲਾਜ ਅਸਾਂ ਰੱਖਾਂਗੇ, ਪਰ ਤੇਰੇ ਅੰਦਰੋਂ ਇਹ ਹੰਕਾਰ, ਇਸ ਮੈਂ ਨੂੰ ਵੀ ਖਤਮ ਕਰਨਾ ਹੈ, ਮੈਂ ਵੀ ਮੁਕਾਉਣੀ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਕਹਿੰਦੇ ਲਾਲ ਸਿਆਂ ਤਿਆਰ ਹੈ, ਚੰਗੀ ਤਰ੍ਹਾਂ ਢਾਲ ਫੜ ਕੇ ਰੱਖੀ, ਸਿੱਧਾ ਖੜਾ ਹੋ ਜਾ, ਹੁਣ ਅਸਾਂ ਗੋਲੀ ਚਲਾਉਣ ਲੱਗੇ ਹਾਂ। ਜਦੋਂ ਦੋ ਤਿੰਨ ਵਾਰ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਪੁੱਛਿਆ ਤੇ ਕੀ ਹੋਇਆ ਕਿ ਇੱਕਦਮ ਢਾਲ ਸੁੱਟੀ ਆਪਣੇ ਹੱਥਾਂ ਦੇ ਵਿੱਚੋਂ ਹੇਠਾਂ ਧਰਤੀ ਤੇ, ਤੇ ਦੌੜ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੇ ਚਰਨ ਫੜ ਲਏ ਆ ਕੇ। ਆਪਣਾ ਸੀਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਤੇ ਰੱਖ ਕੇ ਭਾਈ ਲਾਲ ਸਿੰਘ ਅੱਜ ਜਾਰੋ ਜਾਰ ਰੋਣ ਲੱਗ ਪਿਆ। ਕਹਿੰਦਾ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੇ ਕੋਲੋਂ ਗਲਤੀ ਹੋ ਗਈ ਹੈ, ਤੁਹਾਡੇ ਹੱਥਾਂ ਵਿੱਚ ਬੰਦੂਕ ਹੋਵੇ, ਤੁਸੀਂ ਗੋਲੀ ਚਲਾਓ ਤੇ ਦੁਨੀਆ ਦੀ ਕੋਈ ਤਾਕਤ ਨਹੀਂ, ਦੁਨੀਆ ਦੀ ਕੋਈ ਐਸੀ ਵਸਤੂ ਨਹੀਂ ਜਿਸ ਵਿੱਚੋਂ ਗੋਲੀ ਪਾਰ ਨਾ ਹੋ ਸਕਦੀ ਹੋਵੇ। ਗੁਰੂ ਗੋਬਿੰਦ ਸਿੰਘ ਮਹਾਰਾਜ, ਇਹ ਢਾਲ ਕੀ ਚੀਜ਼ ਹੈ ਜਿਹੜੀ ਲਾਲ ਸਿੰਘ ਨੇ ਬਣਾਈ ਹੈ? ਮੈਂ ਤਾਂ ਐਵੇਂ ਹੀ ਦਾਅਵਾ ਕਰ ਬੈਠਾ ਸੀ, ਹਉਮੈ ਵਿੱਚ ਆ ਗਿਆ ਸੀ, ਹੰਕਾਰ ਵਿੱਚ ਆ ਗਿਆ ਸੀ, ਸਤਿਗੁਰੂ ਮਹਾਰਾਜ ਮੈਨੂੰ ਬਖਸ਼ ਦਿਓ।
ਮੈਨੂੰ ਬਖਸ਼ ਦਿਓ ਸਤਿਗੁਰੂ ਪਾਤਸ਼ਾਹ ਜੀ। ਸਤਿਗੁਰੂ ਮਹਾਰਾਜ ਨੇ ਚਰਨਾਂ ਤੋਂ ਚੁੱਕ ਕੇ ਗਲ ਨਾਲ ਲਾ ਲਿਆ। ਸਾਹਿਬ ਕਹਿਣ ਲੱਗੇ ਕਿ ਲਾਲ ਸਿਆਂ ਹੰਕਾਰ ਨਹੀਂ, ਦਾਅਵਾ ਨਹੀਂ ਕਿਸੇ ਗੱਲ ਦਾ, ਮੈਂ ਨਹੀਂ ਮਨ ਦੇ ਵਿੱਚ, ਕਿਉਂਕਿ ਇਹ ਦਰ ਤਾਂ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦਾ ਐਸਾ ਹੈ ਸਾਧ ਸੰਗਤ ਦੀ, ਜਿੱਥੇ ਇਹ ਬੰਦਾ ਜਦੋਂ ਵੀ ਆਵੇ ਤੇ ਸਾਧ ਸੰਗਤ ਇਸ ਭਾਵਨਾ ਨਾਲ ਆਵੇ ਕਿ ਤੂੰ ਤੂੰ ਕਰਤਾ ਤੂੰ ਰਹਾ ਹੁਆ ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੂੰ ਤਤ ਤੂੰ। ਮੇਰਾ ਮੁਝ ਮੈਂ ਕਿਛ ਨਹੀਂ ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਸਾਡੇ ਅੰਦਰ ਐਸੀ ਨਿਮਰਤਾ ਹੋਵੇ ਸਾਧ ਸੰਗਤ, ਚੰਦਨ ਭਾਵੇਂ ਛੋਟਾ ਜਿਹਾ ਹੈ, ਪਰ ਸਾਧ ਸੰਗਤ ਜੀ ਉਹ ਕਦੇ ਹੰਕਾਰ ਨਹੀਂ ਕਰਦਾ, ਸਾਰਿਆਂ ਨੂੰ ਸ਼ੀਤਲਤਾ ਵੀ ਵੰਡਦਾ ਹੈ ਤੇ ਖੁਸ਼ਬੂ ਵੀ ਵੰਡਦਾ ਹੈ। ਤੇ ਹੰਕਾਰਿਆ ਬਾਂਸ ਜਿਹੜਾ ਨਾ, ਬਾਂਸ ਦੀ ਬਿਰਤੀ ਵਾਲਾ, ਉਹ ਹਮੇਸ਼ਾ ਖਾਲੀ ਰਹਿ ਜਾਂਦਾ ਹੈ, ਉਹ ਵਿਹੂਣਾ ਰਹਿ ਜਾਂਦਾ, ਉਹਦੇ ਪੱਲੇ ਕਦੇ ਕੁਝ ਨਹੀਂ ਪੈਂਦਾ। ਨਿਮਰਤਾ ਵਾਲਿਆਂ ਦੀਆਂ ਝੋਲੀਆਂ ਭਰਦੀਆਂ ਹਨ।